ਧਨਾਸਰੀ ਮਹੱਲਾ ਪੰਜਵਾ। ਜਤਨ ਕਰੈ ਮਾਨੁਖ ਡਹਿਕਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰੂ ਅੰਤਰਜਾਮੀ ਪਤਿਤ ਪਾਵਨ ਭਗਤ ਵਛਲ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਪਰਮੇਸ਼ਰ ਨੂੰ ਦੂਰ ਜਾਣ ਕੇ ਜੀਵ ਜੋ ਕੁਕਰਮ ਕਰਦੇ ਹਨ, ਉਹਨਾਂ ਨੂੰ ਕੁਕਰਮਾਂ ਤੋਂ ਛੁਡਾਉਣ ਵਾਸਤੇ ਗਰੀਬ ਨਵਾਜ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ।
ਧਨਾਸਰੀ ਮਹੱਲਾ ਪੰਜਵਾ। ਜਤਨ ਕਰੈ ਮਾਨੁਖ ਡਹਿਕਾਵੈ।
ਹੇ ਭਾਈ, ਇਹ ਜੀਵ ਯਤਨ ਕਰਦਾ ਰਹਿੰਦਾ ਹੈ ਪਦਾਰਥਾਂ ਦੇ ਇਕੱਠੇ ਕਰਨ ਦੇ, ਵਿਕਾਰ ਭੋਗਣ ਦੇ, ਮਨੁੱਖਾਂ ਤਾਈਂ ਢਕਾਵਾ ਭਟਕਾਉਂਦਾ ਰਹਿੰਦਾ ਹੈ।
ਉਹ ਅੰਤਰ ਜਾਮੀ ਜਨ,
ਉਹ ਲੋਕਾਂ ਨੂੰ ਭਾਵੇਂ ਕਿੰਨੇ ਭਟਕਾਉਂਦਾ ਹੈ ਪਖੰਡ ਕਰਕੇ, ਉਹ ਅੰਤਰਯਾਮੀ ਅਕਾਲ ਪੁਰਖ ਤਾਂ ਜਾਣਦਾ ਨਾ ਜੋ ਕਰਤੂਤ ਹੈ ਸਾਡੀ।
ਪਾਪ ਕਰੇ ਕਰ ਮੂਕਰ ਪਾਵੈ।
ਪਾਪਾਂ ਨੂੰ ਕਰਦਾ ਰਹਿੰਦਾ ਹੈ, ਪਾਪਾਂ ਨੂੰ ਕਰ ਕਰਕੇ ਫੇਰ ਮੁੱਕਰ ਪੈਂਦਾ, ਪਾਪ ਕੀਤਾ ਹੈ।
ਗੁਰ ਪ੍ਰਸਾਦ ਭੀਖ ਕਰੈ ਨਿਰਬਨ।
ਉਤੋਂ ਨਿਰਵਾਣ ਫਕੀਰਾਂ ਵਾਲੇ, ਸਾਧਾਂ ਵਾਲੇ ਭੇਖ ਕਰ ਲੈਂਦਾ ਹੈ, ਨਾਗਿਆਂ ਵਾਲੇ। ਆਪਣੇ ਆਪ ਨੂੰ ਨਿਰਵਾਣ ਕਹਾਉਂਦਾ ਕਿ ਅਸੀਂ ਨਿਰਵਾਣ ਹਾਂ, ਬੰਧਨਾਂ ਤੋਂ ਰਹਿਤ ਹਾਂ। ਇਉਂ ਭੇਖ ਕਰਦਾ ਹੈ ਨਿਰਵਾਣਾਂ ਵਾਲੇ, ਸਾਧਾਂ ਵਾਲੇ, ਜਟਾਂ ਵਾਲੇ ਸਾਧ ਨੂੰ ਲੋਕ ਨਿਰਵਾਣ ਕਿਹਾ ਕਰਦੇ ਹਨ। ਸੋ ਇਸ ਪ੍ਰਕਾਰ ਦੇ ਭੇਖ ਬਣਾ ਲੈਂਦਾ ਹੈ। ਭੇਖ ਕਰਾਂ ਨਿਰਵਾਣਾ ਤੇ ਬੰਧਨਾਂ ਤੋਂ ਰਹਿਤ ਆਪਣੇ ਆਪ ਨੂੰ ਮੰਨਦਾ ਹੈ ਤੇ ਕਰਦਾ ਭੇਖ ਹੈ। ਹੈ ਭੇਖਾਂ 'ਚ ਫਸਿਆ ਹੋਇਆ ਤੇ ਕਹਿੰਦਾ ਨਿਰਵਾਣ ਮੈਂ ਬੰਧਨਾਂ ਤੋਂ ਰਹਿਤ ਹਾਂ ਤੇ ਬਾਣ ਨਾਉ ਦੁੱਖਾਂ ਤੋਂ ਰਹਿਤ ਹਾਂ। ਆਪਣੇ ਆਪ ਨੂੰ ਨਿਰਦੁੱਖ ਸਮਝਦਾ ਹੈ ਤੇ ਬਣਾਉਂਦਾ ਉਤੋਂ ਭੇਖ ਹੈ, ਅੰਦਰੋਂ ਨਿਰਦੁੱਖ ਨਹੀਂ ਹੋਇਆ ਹੈ।
ਜਾਣਤ ਦੂਰ ਤੁਮਹਿ ਪ੍ਰਭ ਨੀਰ।
ਹੇ ਪਰਮੇਸ਼ਰ, ਤੈਨੂੰ ਇਹ ਦੂਰ ਜਾਣ ਕੇ ਚੋਰੀ ਯਾਰੀ ਠੱਗੀ ਕਰਦਾ ਹੈ। ਤੂੰ ਪ੍ਰਭੂ ਜੀ ਅਕਾਲ ਪੁਰਖਾਂ ਤੋਂ ਅਤਿਅੰਤ ਨੇੜੇ ਹੈ, ਸਾਰਿਆਂ ਦੀ ਕਰਤੂਤ ਨੂੰ ਤੂੰ ਜਾਣਦਾ ਹੈ।
ਉਤ ਤਾਕੈ ਉਤ ਤੇ ਉਤ ਪੇਖੈ।
ਇਹ ਉਧਰ ਪੂਰਬ ਵੱਲ ਤੱਕਦਾ ਹੈ ਕਿ ਇਸ ਪਾਸੇ ਪਦਾਰਥ ਮਿਲਣਗੇ। ਜਦੋਂ ਉਧਰ ਪੂਰਬ ਵੱਲ ਪਦਾਰਥ ਨਹੀਂ ਮਿਲਦੇ, ਫਿਰ ਉੱਥੋਂ ਦੱਖਣ ਵੱਲ ਨੂੰ ਤੁਰ ਪੈਂਦਾ ਹੈ। ਜੋ ਦੱਖਣ ਵੱਲੋਂ ਖਾਲੀ ਆਏ, ਪੱਛਮ ਦੀ ਤਰਫ ਨੂੰ ਤੁਰ ਪੈਂਦਾ ਹੈ, ਉਸ ਪਾਸੇ ਵੇਖਦਾ ਹੈ।
ਆਵੈ ਲੋਭੀ ਫੇਰ।
ਫਿਰ ਜਦੋਂ ਪੱਛੋਂ ਜੀ ਨਹੀਂ ਕੋਈ ਮਿਲਦਾ, ਫਿਰ ਪਹਾੜ ਵੱਲ ਨੂੰ ਤੁਰ ਪੈਂਦਾ ਹੈ। ਕਿਉਂ ਲੋਭੀ ਜਿਹੜਾ ਫੇਰ ਕੇ ਚੌਹਾਂ ਦਿਸ਼ਾ ਦੇ ਵਿੱਚੋਂ ਪਦਾਰਥਾਂ 'ਚ ਫਿਰ ਫਿਰ ਕੇ ਆ ਜਾਂਦਾ ਹੈ। ਇਸੇ ਪ੍ਰਕਾਰ ਚਾਰ ਖਾਣੀਆਂ ਦੀਆਂ ਜੂਨਾਂ 'ਚ ਲੋਭੀ ਫੇਰਿਆ ਜਾਂਦਾ ਹੈ, ਮੁੜ ਮੁੜ ਕੇ ਆਉਂਦਾ ਹੈ। ਚੌਹਾਂ ਯੁੱਗਾਂ ਦੇ ਇੱਕੀ ਇੱਕੀ ਲੱਖ ਵਜੇ ਦੀਆਂ ਜੂਨਾਂ ਵਿੱਚ, ਚੁਰਾਸੀ ਲੱਖ ਜੂਨ ਵਿੱਚ ਇਉਂ ਫੇਰੇ 'ਚ ਲੋਭੀ ਲਾਲਚੀ ਵਾਸ਼ਨਾ ਦਾ ਵਾਧਾ ਹੋਇਆ ਆਉਂਦਾ ਜਾਂਦਾ ਹੈ। ਇਸੇ ਪ੍ਰਕਾਰ ਉਤ ਤੱਕ ਹੈ,
ਉਤ ਤਾਕੈ ਉਤ ਤੇ ਉਤ ਪੇਖੈ।
ਉਧਰ ਤੱਕਦਾ ਹੈ ਕਿ ਇਹ ਕੀ ਗੱਲਾਂ ਕਰਦੇ ਹੈ। ਉਧਰੋਂ ਸੁਣਦਾ ਕਿ ਫਲਾਣੇ ਥਾਂ ਬਾਰਾਂ ਕੋਹ ਭੰਡਾਰਾ ਹੈ, ਤਾਂ ਉੱਥੇ ਚਲਿਆ ਜਾਂਦਾ ਹੈ। ਉਧਰੋਂ ਆ ਕਰਕੇ ਕਹਿੰਦੇ ਅਜੇ ਤਾਂ ਬਈ ਮਹੀਨਾ ਰਹਿੰਦਾ ਹੈ, ਅੱਛਾ ਕੋਈ ਨਹੀਂ ਫੇਰ ਆ ਜਾਂਗੇ। ਉਧਰੋਂ ਫੇਰ ਹੋਰ ਪਾਸੇ ਨੂੰ ਜਾ ਕੇ ਤੱਕਦਾ ਹੈ।
ਆਵੈ ਲੋਭੀ ਫੇਰ।
ਇਸ ਪ੍ਰਕਾਰ ਲੋਭੀ ਨੂੰ ਜਦੋਂ ਹੱਥ ਕੁਝ ਨਹੀਂ ਪ੍ਰਾਪਤ ਹੁੰਦਾ, ਫੇਰ ਤੁਰ ਫਿਰ ਕੇ ਆ ਜਾਂਦਾ ਹੈ, ਐਂ ਭਟਕਦਾ ਫਿਰਦਾ ਹੈ। ਦੁਆਰਾ ਦੁਆਰ ਸੁਆਨ ਜਿਉ ਡੋਲਤ ਨੈ ਸੁਧ ਰਾਮ ਭਜਨ ਕੀ।
ਰਹਾਉ। ਜਬ ਲਗ ਟੁੱਟੈ ਨਾਹੀ ਮਨ ਭਰਮਾ,
ਸਤਿਗੁਰੂ ਜੀ ਕਹਿੰਦੇ ਜਿੰਨਾ ਚਿਰ ਮਨ ਦੇ ਅੰਦਰੋਂ ਭਰਮ ਨਹੀਂ ਮਿਟਦਾ, ਟੁੱਟਦਾ ਨਹੀਂ ਹੈ, ਅੰਦਰੋਂ ਪੜਦਾ ਭਰਮ ਦਾ,
ਤਬ ਲਗ ਮੁਕਤ ਨਾ ਕੋਈ।
ਉਹਨਾਂ ਚਿਰ ਕੋਈ ਵੀ ਪੁਰਖ ਮੁਕਤ ਨਹੀਂ ਹੋ ਸਕੇਗਾ। ਸਭ ਜੰਮਣ ਮਰਨ ਦੇ ਬੰਧਨਾਂ 'ਚ ਪਏ ਰਹਿੰਦੇ ਹਨ।
ਕਹੋ ਨਾਨਕ ਦਇਆਲ ਸੁਆਮੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਜਿਨ੍ਹਾਂ ਤੇ ਮੇਰਾ ਵਾਹਿਗੁਰੂ ਦਿਆਲ ਹੋਇਆ ਹੈ, ਸਰਬ ਕਾ ਮਾਲਕ,
ਸੰਤ ਭਗਤ ਜਨ ਸੋਈ।
ਉਹ ਭਾਈ ਮਹਾਰਾਜ ਸੰਤ ਹੈ, ਸਾਸ ਗਵਾ ਜਪਣ ਵਾਲੇ, ਉਹੀ ਭਗਤ ਹੈ ਭਗਤੀ ਕਰਨ ਵਾਲੇ, ਜਨ ਸ੍ਰੇਸ਼ਟ ਪੁਰਖ ਉਹੀ ਹੈ ਮਹਾਰਾਜ ਦੇ ਪਿਆਰੇ, ਜਿਨ੍ਹਾਂ ਤੇ ਮਹਾਰਾਜ ਦੀ ਦਿਆਲਤਾ ਹੁੰਦੀ ਹੈ, ਉਹਨਾਂ 'ਚ ਗੁਣ।
ਧਨਾਸਰੀ ਮਹੱਲਾ ਪੰਜਵਾ। ਨਾਮ ਗੁਰ ਦੀਓ ਹੈ ਆਪਣੇ,
ਇਹ ਨਾਮ ਦੀ ਦਾਤ ਆਪਣੇ ਜਾਣ ਕੇ ਸਤਿਗੁਰਾਂ ਨੇ, ਆਪਣੇ ਜੋ ਸਤਿਗੁਰੂ ਸਾਰੀ ਦੁਨੀਆ ਦੇ ਹੈ, ਉਹਨਾਂ ਨੂੰ ਸਤਿਗੁਰੂ ਨਾਨਕ ਦੇਵ ਜੀ ਨੇ ਆਪਣੇ ਜਾਣ ਕੇ ਨਾਮ ਦੀ ਦਾਤ ਦਿੱਤੀ ਹੈ।
ਜਾ ਕੈ ਮਸਤਕ ਕਰਮ।
ਜਿਨ੍ਹਾਂ ਦੇ ਮੱਥੇ ਤੇ ਸਿਰੋਮਣੀ ਕਰਮ ਹੈ, ਪੂਰਬਲੇ ਜਨਮਾਂ 'ਚ ਨਿਸ਼ਕਾਮ ਕਰਮ ਕੀਤੇ ਹੋਏ ਹੈ, ਉਹਨਾਂ ਦੇ ਅੰਤःਕਰਨ ਦੇ ਅੰਦਰ ਮਹਾਰਾਜ ਦੀ ਪੂਰਨ ਕਿਰਪਾ ਹੈ, ਸਿਰੋਮਣੀ ਕਿਰਪਾ ਹੈ।
ਨਾਮ ਦ੍ਰਿੜਾਵੈ ਨਾਮ ਜਪਾਵੈ,
ਜਿਹੜੇ ਮਹਾਰਾਜ ਸਾਹਿਬ ਦੇ ਨਾਮ ਨੂੰ ਸੰਤ ਮਹਾਤਮਾ ਆਪ ਆਪਣੇ ਚਿੱਤ ਦ੍ਰਿੜਾਉਂਦੇ ਹੈ ਤੇ ਹੋਰਨਾਂ ਦੇ ਪਾਸੋਂ ਨਾਮ ਜਪਾਉਂਦੇ ਹਨ,
ਤਾ ਕਾ ਜੁਗ ਮਹਿ ਧਰਮ।
ਉਹਨਾਂ ਦਾ ਕਲਯੁਗ 'ਚ ਧਰਮ ਪੁੰਨ ਹੈ। ਅਸਲ 'ਚ ਪੁੰਨੀ ਪੁਰਖ ਉਹ ਹਨ ਜੇ ਪੁੰਨ ਕਰਨ ਵਾਲੇ ਪਰਉਪਕਾਰੀ ਹਨ ਉਹ।
ਜਨ ਕਉ ਨਾਮ ਵਡਾਈ ਸੂਭ,
ਮਹਾਰਾਜ ਦੇ ਜਿਹੜੇ ਜਨ ਹੈ, ਉਹਨਾਂ ਨੂੰ ਤਾਂ ਪਰਮੇਸ਼ਰ ਦੇ ਨਾਮ ਕਰਕੇ ਇਸ ਲੋਕ 'ਚ ਵਡਿਆਈ ਹੁੰਦੀ ਹੈ, ਨਾਮ ਕਰਕੇ ਪਰਲੋਕ 'ਚ ਸੋਭਾ ਹੁੰਦੀ ਹੈ।
ਨਾਮੋ ਗਤ ਨਾਮੋ ਪਤ ਜਨ ਕੀ,
ਨਾਮ ਕਰਕੇ ਗਤ ਮੁਕਤੀ ਦੀ ਪ੍ਰਾਪਤੀ ਕਰਦੇ ਹੈ, ਨਾਮ ਕਰਕੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ, ਪਤ ਇੱਜ਼ਤ ਹੁੰਦੀ ਹੈ, ਗਤ ਗਿਆਨ ਵਿੱਚ ਸਥਿਤ ਹੁੰਦੇ ਹਨ।
ਮਾਨੈ ਜੋ ਜੋ ਹੋਗ।
ਨਿਰਵਿਕਾਰ ਜੀਵਨ ਹੋਣਾ ਇੱਜ਼ਤ ਹੈ। ਮਾਨੈ ਜੋ ਜੋ ਮਹਾਰਾਜ ਸਾਹਿਬ ਵੱਲੋਂ ਭਾਣਾ ਵਰਤਦਾ ਹੈ, ਉਸ ਨੂੰ ਮੰਨਦੇ ਹਨ ਸਹੀ ਕਰਕੇ, ਸੱਚਾ ਮੰਨ ਕੇ। ਜੋ ਜੋ ਪਿੱਛੇ ਹੋਇਆ ਉਹਨੂੰ ਭਲਾ ਕਰਕੇ ਮੰਨਿਆ ਹੈ, ਜੋ ਕੋਈ ਹੁਣ ਵਰਤਦਾ ਉਹਨੂੰ ਭਲਾ ਕਰਕੇ ਮੰਨਦੇ ਹੈ, ਜੋ ਅੱਗੇ ਨੂੰ ਵਰਤੇਗਾ ਉਹਨੂੰ ਭਲਾ ਕਰਕੇ ਹੋਗ ਹੋਵੇਗਾ, ਉਹਨੂੰ ਭਲਾ ਕਰਕੇ ਮੰਨਣਗੇ।
ਰਹਾਉ। ਨਾਮ ਧਨ ਜਿਸ ਜਨ ਕੈ ਪਾਲੈ,
ਇਉਂ ਮਹਾਰਾਜ ਦੀ ਰਜਾ ਚੱਲਣ ਵਾਲੇ ਮਹਾਂਪੁਰਖ ਹੈ ਜਿਹੜੇ, ਨਾਮ ਰੂਪੀ ਧਨ ਜਿਨ੍ਹਾਂ ਦੇ ਹਿਰਦੇ ਰੂਪੀ ਪੱਲੇ ਵਿੱਚ ਅੰਤःਕਰਨ ਵਿੱਚ ਹੈ,
ਸੋਈ ਪੂਰਾ ਸਾਹਾ।
ਉਹ ਮਹਾਂਪੁਰਖ ਸੰਤ ਭਗਤ ਗੁਰਸਿੱਖ ਗੁਰਮੁਖ, ਉਹ ਪੂਰਨ ਸ਼ਾਹੂਕਾਰ ਹੈ, ਪੂਰਨ ਸਵਾਸਾਂ ਵਾਲਾ ਹੈ, ਪਾਤਸ਼ਾਹ ਹੈ ਉਹ।
ਨਾਮ ਵਿਵਹਾਰਾ ਨਾਨਕ ਆਧਾਰਾ।
ਸਤਿਗੁਰੂ ਜੀ ਕਹਿੰਦੇ ਨਾਮ ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ, ਇਹ ਹੈ ਵਿਹਾਰ ਕਰਨਾ, ਤੇ ਨਾਮ ਦਾ ਆਧਾਰਾ ਆਪਣੇ ਹਿਰਦੇ 'ਚ ਹਰ ਵਕਤ ਨਾਮ ਨੂੰ ਵਸਾਉਣਾ, ਇਹ ਨਾਮ ਦਾ ਆਸ ਹੈ।
ਨਾਮ ਪ੍ਰਾਪਤ ਲਾਹਾ।
ਇਹ ਨਾਮ ਦਾ ਪ੍ਰਾਪਤ ਉਹਨਾਂ ਨਾਮੀ ਦੇ ਪਾਸੋਂ ਲਾਹਾ ਪ੍ਰਾਪਤ ਹੋਇਆ ਹੈ। ਪਰਮੇਸ਼ਰ ਦਾ ਨਾਮ ਕਦੇ ਵੀ ਨਾ ਭੁੱਲਣਾ। ਹਰ ਆਠ ਪਹਿਰ ਜਿਸ ਵਿਸਰੈ ਨਾਹੀ, ਗਤ ਹੋਵੈ ਨਾਨਕ ਤਿਸ ਲਗ ਪਾਈ।
ਧਨਾਸਰੀ ਮਹੱਲਾ ਪੰਜਵਾ। ਨੇਤਰ ਪੁਨੀਤ ਭਏ ਦਰਸ ਪੇਖੇ।
ਸਤਿਗੁਰੂ ਸਾਹਿਬ ਦੇ ਦਰਸ਼ਨ ਵੇਖ ਕੇ ਅੱਖਾਂ ਜਿਹੜੀਆਂ ਦੀਦੀਆਂ ਦੀਦੇ ਹੈ, ਇਹ ਵੀ ਪਵਿੱਤਰ ਹੋ ਜਾਂਦੇ ਹੈ। ਦੀਦ ਨੇ ਦੀਦਾਰ ਸਾਹਿਬ ਕਛ ਨਹੀਂ ਉਸਕਾ ਮੋਲ। ਸਤਿਗੁਰਾਂ ਦੇ ਜਦੋਂ ਕਿਤੇ ਸੁਰਤ ਵਿੱਚ ਦਰਸ਼ਨ ਹੋ ਜਾਣ, ਉਦੋਂ ਦੀ ਮਹਿਮਾ ਨਹੀਂ ਕਹੀ ਜਾ ਸਕਦੀ। ਜੇ ਸੁਪਨੇ 'ਚ ਹੋਏ ਆ ਜਾਣ ਦਰਸ਼ਨ, ਉਹ ਵੀ ਸਿੱਖ ਜਨਮਾਂ 'ਚ ਨਹੀਂ ਆਉਂਦਾ। ਜਿਹਨੂੰ ਸਾਖਿਆਤ ਦਰਸ਼ਨ ਇਹਨਾਂ ਅੱਖਾਂ ਨਾਲ ਹੋ ਜਾਣ, ਉਹ ਨੇਤਰ ਵੇਖ ਕੇ ਦਰਸ਼ਨ ਪਵਿੱਤਰ ਹੋ ਜਾਂਦੇ ਆ। ਨੇਤਰ
ਮਾਥੈ ਪਰੋ ਰਵਾਲ।
ਅੰਦਰ ਮਨ ਬੁੱਧ ਰੂਪ ਨੇਤਰ ਵੀ ਪੁਨੀਤ ਹੋ ਜਾਂਦੇ ਹੈ। ਇਸੇ ਪ੍ਰਕਾਰ ਵੈਰਾਗ ਵਿਵੇਕ ਨੇਤਰ ਵੀ ਪਵਿੱਤਰ ਹੋ ਜਾਂਦੇ ਉਹਨਾਂ ਦੇ ਸਾਧਨ ਦਰਸ਼ਨ ਦੇਖ ਕਰਕੇ, ਅਤੇ ਪਰੋਖ ਅਪਰੋਖ ਗਿਆਨ ਰੂਪੀ ਨੇਤਰ ਜਿਹੜੇ ਹੈ ਸਰੂਪ ਦੀ ਸਿੱਖਿਆਤਾ ਕਰਕੇ ਪਵਿੱਤਰ ਹੋ ਜਾਂਦੇ ਹਨ।
ਮਾਥੈ ਪਰੋ ਰਵਾਲ।
ਸਾਡੇ ਮੱਥੇ ਤੇ ਸਤਿਗੁਰਾਂ ਦੀ ਨਿਰਵਾਲ ਧੂੜ ਪਵੇ, ਧੂੜ ਦਾ ਕਿਣਕਾ ਸਰਧਾ ਸਾਡੇ ਹਿਰਦੇ 'ਚ ਹੈ, ਸਾਡੇ ਹਿਰਦੇ ਵਿੱਚ ਸਰਧਾ ਰੂਪੀ ਧੂੜਾ ਪ੍ਰਾਪਤ ਹੋਵੇ।
ਰਸ ਰਸ ਗੁਣ ਗਾਵੋ ਠਾਕੁਰ ਕੇ।
ਹੇ ਸੰਤ ਜਨੋ, ਰਸਨਾ ਨੂੰ ਰਸਾ ਰਸਾ ਕੇ ਰਸ ਪ੍ਰੇਮ ਪੂਰਵਕ ਠਾਕੁਰ ਮਾਲਕ ਅਕਾਲ ਪੁਰਖ ਦੇ ਗੁਣਾਂ ਨੂੰ ਗਾਓ ਆਪ,
ਮੋਰੈ ਹਿਰਦੈ ਬਸੋ ਗੋਪਾਲ।
ਅਤੇ ਨਾਲ ਅਰਦਾਸ ਕਰੋ, ਹੇ ਪ੍ਰਿਥਵੀ ਦੇ ਪਾਲਕ, ਮੇਰੇ ਹਿਰਦੇ 'ਚ ਆਪ ਵਸੋ ਹਰ ਵਕਤ।
ਤੁਮ ਤਉ ਰਾਖਨ ਹਾਰ ਦਇਆਲ।
ਹੇ ਸੱਚੇ ਪਾਤਸ਼ਾਹ, ਆਪ ਤਾਂ ਦਿਆਲੂ ਹੋ, ਮਾਤਾ ਦੇ ਗਰਭ ਵਿੱਚ ਵੀ ਬੱਚਿਆਂ ਨੂੰ ਗਲ ਨਹੀਂ ਦਿੰਦੇ, ਰੱਖਿਆ ਕਰਨ ਵਾਲੇ ਆਪ ਦਾ ਨਾਮ ਜਪਾ ਕੇ ਐਵੇਂ ਨਰਕ ਆਦਿਕਾਂ ਤੋਂ ਰੱਖਿਆ ਕਰਨ ਵਾਲੇ ਹੇ ਪ੍ਰਿਥਵੀ ਦੇ ਪਾਲਕ।
ਸੁੰਦਰ ਸੁਘਰ ਬੇਅੰਤ ਪਿਤਾ ਪ੍ਰਭ।
ਹੇ ਮਹਾਰਾਜ, ਸੁੰਦਰ ਸੱਚੇ ਦਾ ਆਨੰਦ ਸਰੂਪ ਹੋ, ਸੁੰਦਰ ਸੁਗੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲੇ ਸ੍ਰਿਸ਼ਟੀ ਦੀਆਂ ਨੂੰ,
ਸੁਘਰ ਬੇਅੰਤ ਪਿਤਾ ਪ੍ਰਭ।
ਅਤੇ ਬੇਅੰਤ ਅੰਤ ਤੋਂ ਰਹਿਤ ਹੋ, ਚਤੁਰੋਂ ਸੱਚੇ ਪਾਤਸ਼ਾਹ, ਅੰਤ ਤੋਂ ਰਹਿਤ ਹੋ, ਸਾਡੇ ਪਿਤਾ ਹੋ, ਪ੍ਰਭੂ ਸਮਰੱਥੋਂ ਰਾਖੇ ਹੋ।
ਹੋਹੁ ਪ੍ਰਭੂ ਕਿਰਪਾਲ।
ਹੇ ਸਮਰੱਥ, ਆਪ ਕਿਰਪਾਲੂ ਹੋਵੋ, ਜਿਵੇਂ ਪਿਛਲਿਆਂ ਭਗਤਾਂ ਤੇ ਹੋਏ ਹੋ।
ਰਹਾਉ। ਮਹਾ ਆਨੰਦ ਮਹਾ ਆਨੰਦ ਮੰਗਲ ਰੂਪ ਤੁਮਰੇ।
ਹੇ ਸੱਚੇ ਪਾਤਸ਼ਾਹ, ਮਹਾ ਆਨੰਦ ਪਰਮਾਨੰਦ ਦੇਣ ਵਾਲੇ, ਆਪਦੇ ਜਿਹੜੇ ਬਚਨ ਹਨ, ਬਚਨ ਅਨੂਪ,
ਬਚਨ ਅਨੂਪ ਰਸਾਲ।
ਆਪਦੇ ਜਿਹੜੇ ਉਪਮਾ ਤੋਂ ਰਹਿਤ ਬਚਨ ਰਸ ਦਾ ਘਰ ਹਨਗੇ, ਉਹ ਸੁੰਦਰ ਬਚਨ ਮਹਾਰਾਜ ਜੀ ਬਹੁਤ ਉਪਮਾ ਤੋਂ ਰਹਿਤ ਹਨਗੇ। ਅਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਉਹ ਮਹਾ ਆਨੰਦ ਦੇ ਦੇਣ ਵਾਲੇ ਆਨੰਦ ਸਰੂਪ ਤੁਹਾਡੇ ਬਚਨ ਹਨ ਤੇ ਰਸ ਦਾ ਘਰ ਹਨ, ਉਪਮਾ ਤੋਂ ਰਹਿਤ ਸਤਨਾਮ ਰੂਪ ਬਚਨ।
ਹਿਰਦੈ ਚਰਨ ਸ਼ਬਦ ਸਤਿਗੁਰ ਕੋ।
ਹੇ ਮਹਾਰਾਜ, ਸਾਡੇ ਹਿਰਦੇ 'ਚ ਸਤਿਗੁਰੂ ਜੀ ਆਪਦੇ ਚਰਨ ਵੀ ਵਸਣ, ਸ਼ਬਦ ਵੀ ਸਾਡੇ ਹਿਰਦੇ 'ਚ ਵਸੇ।
ਨਾਨਕ ਬਾਂਧਿਓ ਪਾਲ।
ਇਹ ਗੁਰੂ ਜੀ ਕਹਿੰਦੇ ਸੀ ਪੱਲੇ ਬੰਨ੍ਹ ਲਿਆ ਹੈ। ਹਿਰਦੈ ਚਰਨ ਸ਼ਬਦ ਸਤਿਗੁਰੂ ਕੋ, ਸਤਿਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ, ਦਸਾਂ ਪਾਤਸ਼ਾਹਾਂ ਦੇ ਚਰਨ ਹਨਗੇ। ਹਿਰਦੇ ਦੇ ਅੰਦਰ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ, ਇਹ ਚਰਨ ਅਧਿਸ਼ਟਾਨ ਸਰੂਪ ਦੀ ਪ੍ਰਾਪਤੀ ਦਾ ਸਾਧਨ ਹੈ। ਸਤਿਗੁਰਾਂ ਦੇ ਚਰਨਾਂ ਨੂੰ, ਗੁਰਾਂ ਦੇ ਸ਼ਬਦ ਨੂੰ ਪੱਲੇ ਬੰਨ੍ਹ ਲਿਆ, ਅੰਤःਕਰਨ ਰੂਪੀ ਪੱਲੇ 'ਚ ਸਰਧਾ ਰੂਪੀ ਗੰਢ ਦੇ ਲਈ ਹੈ।
ਧਨਾਸਰੀ ਮਹੱਲਾ ਪੰਜਵਾ। ਆਪਣੀ ਉਕਤ ਖਿਲਾਵੈ ਭੋਜਨ।
ਪਰਮੇਸ਼ਰ ਹਮਰੇ ਪਿਤਾ ਗੋਪਾਲ ਦਿਆਲ ਸਦਾ ਸਦਾ ਮਹਾਰਾਜ ਸਾਹਿਬ ਜੀ ਦਿਆਲੂ ਹੈ। ਆਪ ਦਾ ਕਥਨ ਹੈ ਨਾ ਕਿ ਸਾਰਿਆਂ ਦੀ ਜੋਗ ਖੇਮ ਮੈਂ ਕਰਦਾ ਹਾਂ। ਇਸ ਬਚਨ ਅਨੁਸਾਰ ਸੱਚੇ ਪਾਤਸ਼ਾਹ ਸੋ ਕਰਤਾ ਚਿੰਤਾ ਕਰੇ ਜਿਹਨੋ ਉਪਾਇਆ ਜੱਗ, ਉਹ ਆਪਣੇ ਉਕਤ ਕਥਨ ਅਨੁਸਾਰ ਸਾਰੇ ਜਗ ਦੇ ਜੀਆਂ ਨੂੰ ਭੋਜਨ ਛਕਾਉਣ ਵਾਲਾ ਆਪ ਹੀ ਹੈ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੈ ਹੈ।
ਆਪਣੀ ਉਕਤ ਖੇਲਾਵੈ।
ਆਪ ਦੇ ਕਥਨ ਅਨੁਸਾਰ ਹੀ ਪ੍ਰੇਮ ਦੀ ਖੇਲ ਵਿੱਚ ਆਪਦੇ ਪਿਆਰੇ ਨੂੰ ਖਿਲਾਉਣਾ ਕਰਦਾ ਹੈ। ਜੇ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਪਲੀ ਗਲੀ ਮੇਰੀ ਆਓ।
ਸਰਬ ਸਰਬ ਸੂਖ ਭੋਗ ਰਸ ਦੇਵੈ।
ਸਾਰੇ ਸੁਖ, ਰਾਜ ਦਾ ਸੁਖ, ਪਰਮਾਰਥ ਦਾ ਸੁਖ, ਗਿਆਨ ਦਾ ਸੁਖ, ਪ੍ਰੇਮ ਦਾ ਸੁਖ, ਬ੍ਰਹਮਾਨੰਦ ਰੂਪੀ ਸੁਖ, ਸਾਰੇ ਸੁਖ ਬਖਸ਼ਦਾ ਹੈ ਅਤੇ ਭੋਗ ਪਦਾਰਥ ਦਿੰਦਾ ਹੈ ਅਤੇ ਰਸ ਆਨੰਦ ਬਖਸ਼ਦਾ ਹੈ ਸਾਰਿਆਂ ਸੁੱਖਾਂ ਦਾ। ਸਾਰਿਆਂ ਸਾਰੇ ਜਿੰਨੇ ਸੁੱਖ ਹੈ ਉਹਨਾਂ ਦੇ ਭੋਗਣ ਦਾ ਜੋ ਰਸ ਆਨੰਦ ਹੈ ਉਹ ਮਹਾਰਾਜ ਸਾਹਿਬ ਬਖਸ਼ਦਾ ਹੈ। ਰਾਜੇ ਤੋਂ ਲਾ ਕੇ ਬ੍ਰਹਮਾ ਤੱਕ ਜਿਹੜੇ ਗਿਆਰਾਂ ਦਰਜੇ ਸਾਰੇ ਸੁੱਖਾਂ ਦੇ ਮੰਨੇ ਹੈ, ਉਹਨਾਂ ਦੇ ਜਿਹੜਾ ਭੋਗਣ ਦਾ ਰਸ ਆਨੰਦ ਹੈ ਉਹ ਆਤਮਾਨੰਦ ਦੇ ਵਿੱਚ ਹੀ ਮਹਾਰਾਜ ਸਾਹਿਬ ਬਖਸ਼ ਦਿੰਦਾ ਹੈ।
ਮਨ ਹੀ ਨਾ ਮਨ ਹੀ ਨਾਲ ਸਮਾਵੈ।
ਉਹ ਪਰਮੇਸ਼ਰ ਸਾਰਿਆਂ ਦੇ ਮਨ ਦੇ ਨਾਲ ਸਮਾਇਆ ਹੋਇਆ ਹੈ, ਸਾਰਿਆਂ ਦੇ ਮਨ ਦੇ ਨਾਲ ਮਿਲਿਆ ਹੋਇਆ ਹੈ। ਜਿਹੜਾ ਮਨ ਦੇ ਨਾਲ ਮਹਾਰਾਜ ਨਾਲ ਸਮਾ ਜਾਂਦਾ ਹੈ ਉਹਨੂੰ ਸਾਰਿਆਂ ਸੁੱਖਾਂ ਦੇ ਭੋਗਾਂ ਦੇ ਰਸ ਪ੍ਰਾਪਤ ਹੁੰਦੇ ਹਨ।
ਹਮਰੇ ਪਿਤਾ ਗੋਪਾਲ ਦਇਆਲ,
ਸਾਡੇ ਤਾਂ ਪਿਤਾ ਪ੍ਰਿਥਵੀ ਦੇ ਪਾਲਕ ਦਇਆ ਦੇ ਘਰ ਹਨ ਮਹਾਰਾਜ।
ਜਿਉ ਰਾਖੈ ਮਹਿਤਾਰੀ ਬਾਰਕ ਕੋ,
ਜਿਵੇਂ ਮਾਤਾ ਬੱਚੇ ਨੂੰ ਸਾਂਭ ਕੇ ਛੋਟੇ ਨੂੰ ਰੱਖਦੀ ਹੈ, ਇਸ ਪ੍ਰਕਾਰ ਸਮਰੱਥ ਮਹਾਰਾਜ ਜੀ ਆਪਦੇ ਸੇਵਕਾਂ ਦੀ ਪਾਲਣਾ ਕਰਦੇ ਹਨ।
ਤੈਸੇ ਹੀ ਪ੍ਰਭ ਪਾਲ। ਰਹਾਉ। ਮੀਤ ਸਾਜਨ ਸਰਬ ਗੁਣ ਨਾਇਕ,
ਸਾਡਾ ਇਸ ਲੋਕ ਦਾ ਮਿੱਤਰ, ਮਾਤਾ ਦੇ ਗਰਭ ਦਾ ਸੱਜਣ, ਸਾਰਿਆਂ ਗੁਣਾਂ ਨਾਇਕ, ਪਰਲੋਕ ਦਾ ਪ੍ਰੇਰਕ,
ਸਦਾ ਸਲਾਮਤ ਦੇਵਾ।
ਸਦਾ ਸਲਾਮਤ ਇਸ ਤੇ ਰਹਿਣ ਵਾਲਾ, ਦੇਵਾ ਪੂਜਨੀਕ ਹੈ, ਦੇਵਾ ਰਾਜਾ ਰੂਪ ਹੈ, ਦੇਵਾ ਪ੍ਰਕਾਸ਼ ਸਰੂਪ ਹੈ।
ਈਤ ਊਤ ਜਤ ਕਤ ਤਤ ਤੁਮ ਹੀ,
ਹੇ ਮਹਾਰਾਜ, ਇਸ ਲੋਕ ਵਿੱਚ, ਊਤ ਪਰਲੋਕ ਵਿੱਚ, ਜਿੱਥੇ ਕਿੱਥੇ ਜਦੋਂ ਕਦੋਂ ਤਿੱਥੇ ਤਿਸ ਜਗ੍ਹਾ 'ਚ ਤੁਸੀਂ ਮਹਾਰਾਜ ਈਤ ਜਿਹੜੇ ਚਤਰ ਹਨ, ਊਤ ਜੋ ਸਮਝ ਹਨਗੇ, ਜਦ ਇਸ ਲੋਕ ਜਿੱਥੇ ਕਿੱਥੇ ਪਰਲੋਕ ਵਿੱਚ ਤੁਸੀਂ ਹੋ।
ਮਿਲੈ ਨਾਨਕ ਸੰਤ ਸੇਵਾ।
ਹੇ ਮਹਾਰਾਜ, ਸਾਧ ਸੰਗਤ ਦੀ ਸੇਵਾ ਦਾ ਸਾਨੂੰ ਲਾਭ ਪ੍ਰਾਪਤ ਹੋਵੇ, ਅਸੀਂ ਕਿਰਪਾ ਕਰੋ।
ਧਨਾਸਰੀ ਮਹੱਲਾ ਪੰਜਵਾ। ਸੰਤ ਕਿਰਪਾਲ ਦਇਆਲ ਦਾਮੋਦਰ,
ਸੰਤ ਮਹਾਰਾਜ ਦੇ ਪਿਆਰੇ ਸਤਿਗੁਰੂ ਜੀ ਕਹਿੰਦੇ ਨੇ ਕਿਰਪਾਲੂ ਹਨਗੇ, ਦਿਆਲ ਪਰਮੇਸ਼ਰ ਦਮੋਦਰ ਦੇ ਦਮੋਦਰ ਜੋ ਰੱਸੀ ਦੇ ਨਾਲ ਆਪਣੇ ਪੇਟ ਨੂੰ ਬੁਲਾ ਰਿਹਾ ਸੀ, ਇਉਂ ਪ੍ਰੇਮ ਰੂਪੀ ਰੱਸੀ ਨਾਲ ਆਪਣੇ ਆਪ ਨੂੰ ਮਹਾਰਾਜ ਸਾਹਿਬ ਬੁਲਾ ਲੈਂਦੇ ਹਨ।
ਕਾਮ ਕ੍ਰੋਧ ਬਿਖ ਜਾਰੇ,
ਉਹ ਸੰਤ ਮਹਾਰਾਜ ਕਿਰਪਾਲੂ ਦੇ ਦਿਆਲੂ ਹਨ, ਪ੍ਰੇਮ ਦੇ ਰੱਸੀ ਵਿੱਚ ਬੱਝ ਜਾਂਦੇ ਹਨ, ਪ੍ਰੇਮ ਪ੍ਰੀਤ ਰੂਪੀ ਮਹਾਂਪੁਰਖ ਕਾਮ ਦੇ ਫੁਰਨੇ ਨੂੰ, ਕ੍ਰੋਧ ਦੇ ਨੂੰ, ਵਿਸ਼ੇ ਨੂੰ ਸਾੜ ਦਿੰਦੇ ਹਨ ਨਾਮ ਅਭਿਆਸ ਕਰਕੇ।
ਰਾਜ ਮਾਲ ਜੋਬਨ ਤਨ ਜੀਅਰਾ,
ਉਹ ਮਹਾਂਪੁਰਖ ਐਸੇ ਆ, ਉਹਨਾਂ ਦੇ ਉੱਤੋਂ ਦੀ ਰਾਜ ਦਾ ਜਿਹੜਾ ਹੈ ਤੇ ਮਾਲ, ਹਾਥੀ, ਘੋੜੇ ਆਦਿਕ, ਤਨ ਸਰੀਰ ਇਹ ਜੀਰਾ ਜ਼ਿੰਦਗੀ ਹੈ ਜਿੰਨੀ,
ਇਨ ਊਪਰ ਲੈ ਬਾਰੇ।
ਇਹਨਾਂ ਪਿਆਰਿਆਂ ਦੇ ਉੱਪਰ ਦੀ ਲੈ ਕੇ ਸਾਰੇ ਪਦਾਰਥ ਵਾਰ ਦਈਏ, ਧੰਨ ਉਹ ਮਹਾਂਪੁਰਖ ਹਨ
ਮਨ ਤਨ ਰਾਮ ਨਾਮ ਹਿਤਕਾਰੇ,
ਜਿਹੜੇ ਮਨ ਕਰਕੇ ਤਨ ਕਰਕੇ ਪਰਮੇਸ਼ਰ ਦੇ ਨਾਮ ਦੇ ਪਿਆਰੇ ਹਨ, ਹਿਤਕਾਰੀ ਹਨ, ਹਿੱਤ ਕਰਨ ਵਾਲੇ ਹੈ।
ਸੂਖ ਸਹਿਜ ਆਨੰਦ ਮੰਗਲ ਸਹਿਤ,
ਉਹ ਮਹਾਂਪੁਰਖ ਸੂਖ ਸਹਿ ਅਚੁੱਤ ਸੁਖ ਰੂਪ ਜੋ ਪਰਮੇਸ਼ਰ ਹੈ, ਉਹਦੇ ਮੰਗਲ ਜਸ ਦੇ ਸਹਿਤ ਹੋਣੇ ਕਰਕੇ ਉਹਨਾਂ ਨੂੰ ਸਰੂਪ ਦਾ ਆਨੰਦ ਹੋਇਆ ਹੈ।
ਭਵ ਪਾਰ ਉਤਾਰੇ।
ਆਨੰਦ ਸਹਿਜ ਅਚੁੱਤ ਸੁਖ ਰੂਪ ਜੋ ਬ੍ਰਹਮ ਹੈ, ਤਿਸ ਦੇ ਆਨੰਦ ਦੇ ਮੰਗਲ ਗਾ ਕੇ ਉਹਦੇ ਸਹਿਤ ਹਨ, ਸੰਸਾਰ ਸਮੁੰਦਰ ਤੋਂ ਪਾਰ ਉਤਾਰਦੇ ਹਨ, ਆਪ ਉਤਰੇ ਹੋਏ ਹਨ।
ਰਹਾਉ। ਧੰਨ ਸੋ ਥਾਨ ਧੰਨ ਭਵਨਾ,
ਧੰਨ ਉਹ ਸਥਾਨ ਹਨਗੇ ਜਿੱਥੇ ਮਹਾਂਪੁਰਖਾਂ ਦੇ ਚਰਨ ਪੈਂਦੇ ਹੈ, ਧੰਨ ਉਹ ਘਰ ਵਾ ਜਿਹੜੇ ਪਵਿੱਤਰ ਕਰਦੇ ਹਨ, ਜਿਨ੍ਹਾਂ ਘਰਾਂ 'ਚ ਸੰਤ ਮਹਾਤਮਾ ਵਸਦੇ ਹਨਗੇ।
ਜਾ ਮਹਿ ਸੰਤ ਬਸਾਰੇ।
ਧੰਨ ਉਹ ਥਾਂ ਰਜ਼ਾ ਥਾਂ ਹੈ ਜਿਸ ਥਾਂ ਦੇ ਵਿੱਚ ਸਾਧ ਸੰਗਤ ਜੀ ਮਹਾਰਾਜ ਦੇ ਪਿਆਰਿਆਂ ਦਾ ਨਿਵਾਸ ਹੈ। ਧੰਨ ਉਹ ਘਰ ਹਨ ਸਰੂਪ ਰੂਪੀ ਜਿਸ ਵਿੱਚ ਸੰਤ ਮਹਾਤਮਾ ਵਸਦੇ ਹਨ।
ਜਨ ਨਾਨਕ ਕੀ ਸਰਧਾ ਪੂਰਹੁ।
ਹੇ ਮਹਾਰਾਜ ਸੱਚੇ ਪਾਤਸ਼ਾਹ, ਸਾਡੀ ਸਰਧਾ ਭਾਵਨਾ ਪੂਰੀ ਕਰੋ।
ਠਾਕੁਰ ਭਗਤ ਤੇਰੇ ਨਮਸਕਾਰੇ।
ਹੇ ਠਾਕੁਰ ਅਕਾਲ ਪੁਰਖ, ਤੇਰੇ ਭਗਤਾਂ ਨੂੰ ਇਹ ਜਿਹੇ ਨੂੰ ਨਮਸਕਾਰ ਕਰਦੇ ਰਹੀਏ, ਬੰਦਨਾ ਕਰੀਏ ਪਿਆਰਿਆਂ ਨੂੰ।